ਮਹਿਫਿਲ ਦੀ ਗੱਲ ਕਰੀਏ, ਅਮਰਿੰਦਰ ਗਿੱਲ ਮਹਿਫਿਲ ਤੋਂ ਦੂਰ ਰਹਿੰਦੇ ਨੇ ਤੇ ਇਹ ਬਹੁਤ ਅਹ, ਸੁਣਿਆ ਹੈ ਆਬਵੀਅਸਲੀ ਤੁਹਾਡਾ ਬਹੁਤ ਪੁਰਾਣਾ ਰਿਸ਼ਤਾ ਹੈ। ਸਭ ਤੋਂ ਪਹਿਲਾਂ ਮੈਂ ਜਾਨਣਾ ਚਾਹਾਂਗੀ, ਜਿਹੜਾ ਫਰਸਟ ਟਾਈਮ ਤੁਸੀਂ ਮਿਲੇ ਸੀ, ਉਹ ਤੁਹਾਨੂੰ ਯਾਦ ਹੈ ਕਿੱਸਾ ਸਾਰਾ?
ਹਾਂਜੀ, ਮੈਨੂੰ ਲੱਗਦਾ ਮੈਂ ਭਾਜੀ ਨੂੰ ਕਿਸੇ ਗਾਣੇ ਦੇ ਸ਼ੂਟ ਤੇ ਮਿਲਿਆ ਸੀ, ਮੈਨੂੰ ਐ ਸੱਚ ਤੇ ਯਾਦ ਨਹੀਂ, ਬਟ ਫਿਰ ਫਿਲਮਾਂ ਸ਼ੁਰੂ ਹੋ ਗਈਆਂ, ਫਿਰ ਫਿਲਮਾਂ 'ਚ ਫਿਰ ਨਾਲ ਹੀ ਆ ਜੀ ਭਾਜੀ।
ਹੂੰ ਹੂੰ ਹੂੰ
ਬਹੁਤ ਕਮਾਲ ਦੀ ਰੂਹ ਨੇ ਉਹ, ਬੜੇ ਤੁਹਾਨੂੰ ਆਮ ਲੋਕਾਂ ਦੇ ਵਿੱਚ ਤੁਰਦੇ ਫਿਰਦੇ ਦੇਖ ਜਾਣਗੇ, ਤੁਸੀਂ ਪਛਾਣ ਹੀ ਨਹੀਂ ਪਾਓਗੇ ਵੀ ਅੱਛਾ ਇਹ ਅਮਰਿੰਦਰ ਗਿੱਲ ਆ।
ਹੂੰ ਅੱਛਾ।
ਬਹੁਤ ਬਹੁਤ ਸਵੀਟ ਜਿਹੇ ਬੰਦੇ, ਕਦੀ ਇਹ ਵੀ ਸਪੈਸ਼ਲ ਨਹੀਂ ਵੀ ਹਾਂਜੀ ਵੈਨਿਟੀ ਦੇ ਵਿੱਚ ਜਾਂ ਚਲੋ ਫਰਜ਼ ਬਣਦਾ ਸਾਡਾ, ਪਰ ਉਹਨਾਂ ਦਾ ਸੁਭਾਅ ਉੱਦਾਂ ਦਾ ਵੀ ਚਲੋ ਠੀਕ ਹੈ ਯਾਰ, ਰੋਟੀ ਲੱਗੀ ਦਾ ਓਵਰਸੀਜ਼ ਬਾਹਰ ਸ਼ੂਟ ਕਰੀਦਾ, ਉੱਥੇ ਕਰਿਊ ਖਾਣਾ ਖਾ ਰਿਹਾ ਹੁੰਦਾ, ਉੱਥੇ ਪਲੇਟ ਲੈ ਕੇ ਲਾਈਨ 'ਚ ਲੱਗ ਕੇ ਉਹ ਵੀ ਰੋਟੀ ਜਿਹੀ ਪਾ ਲੈਂਦੇ।
ਹੂੰ।
ਮਤਲਬ ਬਿਲਕੁਲ ਹੀ ਹੰਬਲ ਜਿਹੇ ਬੰਦੇ, ਬਹੁਤ ਜੁੜੇ ਹੋਏ ਬੰਦੇ ਜ਼ਮੀਨ ਦੇ ਨਾਲ।
ਕਹਿੰਦੇ ਉਹ ਆਪਣੇ ਹਿਸਾਬ ਨਾਲ ਕੰਮ ਕਰਦੇ, ਜੇ ਕਰਨਾ ਹੈ ਤੇ ਕਰਨਾ ਹੈ, ਜੇ ਨਹੀਂ ਕਰਨਾ ਤੇ ਨਹੀਂ।
ਹਾਂਜੀ, ਉਹਨਾਂ ਦਾ ਮੰਨਣਾ ਇਹ ਹੈ ਵੀ ਜੇ ਜੇ ਉਹੀ ਕਾਲ ਟਾਈਮ ਸਵੇਰੇ ਸੱਤ ਵਜੇ ਵਾਲਾ ਹੀ ਆ, ਵੀ ਸੱਤ ਵਜੇ ਪਹੁੰਚੇ ਨਹੀਂ ਸਰ, ਸਾਢੇ ਸੱਤ ਹੋ ਗਿਆ ਪਹੁੰਚੇ ਨਹੀਂ, ਉਹ ਕਹਿੰਦੇ ਫਿਰ ਆਪਣੇ ਪ੍ਰੋਡਕਸ਼ਨ ਹਾਊਸ 'ਚ ਕੰਮ ਕਰਨ ਦਾ ਕੀ ਫਾਇਦਾ ਜੇ ਉਹੀ ਰਹਿਣਾ ਵਾ ਵੀ ਸਿਰ ਤੇ ਤਲਵਾਰ ਟੰਗੀ ਆ ਹਮੇਸ਼ਾ ਵੀ ਯਾਰ ਅੱਛਾ ਛੇ ਵੱਜ ਗਏ ਪੰਜ ਵਜੇ ਉੱਠਣਾ ਹੀ ਪੈਣਾ ਹਨਾ।
ਹੂੰ ਹੂੰ
ਕਿਉਂਕਿ ਜਿਹੜਾ ਆਰਟਿਸਟ ਬੰਦਾ ਹੁੰਦਾ ਨਾ, ਉਹਦੇ ਨਾ ਤੇ ਸੌਣ ਦਾ ਕੋਈ ਟਾਈਮ ਹੈ, ਨਾ ਉਹਦੇ ਉੱਠਣ ਦਾ ਕੋਈ ਟਾਈਮ। ਉਹ ਤੇ ਇਹ ਹੈ ਕਿ ਜਦੋਂ ਵੀ ਕੋਈ ਕ੍ਰੀਏਟੀਵਿਟੀ ਮਾਈਂਡ ਦੇ ਵਿੱਚ ਆ ਗਈ ਤਾਂ ਉਹ ਤੇ ਵਰਕ ਕਰਨਾ ਸ਼ੁਰੂ ਕਰ ਦਿੰਦੇ। ਭਾਜੀ ਪੜ੍ਹਦੇ ਵੀ ਆ, ਬੁੱਕਸ ਵੀ ਪੜ੍ਹਦੇ ਆ ਹਨਾ, ਜਿੱਦਾਂ ਕਾਰਜ ਭਾਜੀ ਦੀ ਵੀ ਨੇਚਰ ਆ, ਉਹ ਵੀ ਬੁੱਕਸ ਪੜ੍ਹਦੇ ਆ।
ਹੂੰ
ਤੋ ਉਹ ਤੁਸੀਂ ਸਵੇਰੇ ਪੰਜ ਵਜੇ ਮੈਸੇਜ ਕਰੋ ਤਾਂ ਵੀ ਤੁਹਾਨੂੰ ਰਿਪਲਾਈ ਆ ਜਾਊਗਾ, ਤੁਸੀਂ ਤਿੰਨ ਵਜੇ ਸਵੇਰੇ ਮੈਸੇਜ ਕਰੋ ਤਾਂ ਵੀ ਰਿਪਲਾਈ ਆ ਜਾਂਦਾ ਕਈ ਵਾਰੀ। It means ਕਿ ਉਹ ਜਾਗ ਰਹੇ ਆ, ਉਹ ਉਹ it means creativity ਚੱਲ ਰਹੀ ਆ, ਕੋਈ ਥਾਟ ਆ ਗਿਆ ਉਹਨੂੰ ਡਿਵੈਲਪ ਕਰ ਰਹੇ ਆ। ਤੋ ਫਿਰ ਉਹਦੇ ਵਿੱਚ ਇਹ ਹੁੰਦਾ ਵੀ ਯਾਰ ਵੀ ਅੱਛਾ ਹੁਣ ਸਵੇਰੇ ਇੱਕ ਉਹ ਵੀ ਬੰਦਸ਼ ਆ ਵੀ ਯਾਰ ਸਵੇਰੇ ਸੱਤ ਵਜੇ ਜਾਣਾ ਹੀ ਜਾਣਾ। ਉਹ ਕਹਿੰਦੇ ਫਿਰ ਆਪਣਾ ਪ੍ਰੋਡਕਸ਼ਨ ਹਾਊਸ, ਆਪਣਾ ਪੈਸਾ ਯਾਰ, ਕਿਸੇ ਨੂੰ ਥੋੜ੍ਹੀ ਜਵਾਬ ਦੇਣਾ, ਜਦੋਂ ਜਦੋਂ ਜੀ ਹੋਊਗਾ ਕਰ ਲਾਂਗੇ ਕੰਮ, ਹਨਾ।
ਹੂੰ ਹੂੰ।
ਸੋ ਉੱਦਾਂ ਦਾ ਹਿਸਾਬ ਆ।
ਕਿਤਾਬਾਂ ਦੀ ਗੱਲ ਕੀਤੀ, ਤੁਸੀਂ ਵੀ ਕਿਤਾਬਾਂ ਲਿਖਦੇ ਹੋ, ਹੁਣ ਇੱਕ ਹੋਰ ਐਡੀਸ਼ਨ ਵੀ ਆਈ ਹੈ।
ਹਾਂਜੀ, ਫੋਰਥ ਐਡੀਸ਼ਨ ਮੈਨੂੰ ਕੱਲ੍ਹ ਹੀ ਲੱਗਾ ਪਤਾ ਕਿ ਰਿਲੀਜ਼ ਹੋ ਗਿਆ ਜੀ।
ਹੂੰ।
ਹਾਂ,
ਉਹਦੇ ਬਾਰੇ ਥੋੜਾ ਜਿਹਾ ਪਲੀਜ਼ ਦੱਸੋ।
ਕੁਛ ਨਹੀਂ ਜੀ, ਇੱਕ ਪਬਲਿਸ਼ਰ ਨੇ ਇੱਥੋਂ ਲੁਧਿਆਣੇ ਤੋਂ, ਮੈਨੂੰ ਨਾਂ ਐਗਜ਼ੈਕਟ ਯਾਦ ਨਹੀਂ ਉਹਨਾਂ ਦਾ। ਮੈਂ ਆਸਟ੍ਰੇਲੀਆ ਸੀਗਾ ਤਾਂ ਮੈਨੂੰ ਫੋਨ ਆਇਆ, ਕਹਿੰਦਾ ਭਾਜੀ ਮੈਂ ਜਿਹੜੇ ਥਾਟਸ ਤੁਸੀਂ ਬੋਲਦੇ ਹੋ ਅਸੀਂ ਬੁੱਕ 'ਚ ਛਾਪਣਾ ਚਾਹੁੰਦੇ ਹਾਂ। ਤੇ ਮੈਂ ਕਿਹਾ ਜੀ ਛਾਪ ਲਓ। ਤੇ ਉਹਨਾਂ ਨੇ ਛਾਪੇ, ਮੈਂ ਇੰਡੀਆ ਆਇਆ, ਐਨੀ how ਮਿੱਟੀ ਪਾਓ ਦੀ ਪ੍ਰਮੋਸ਼ਨ ਚੱਲਦੀ ਸੀਗੀ ਤੇ ਉਹ ਲਿਆਏ, ਬੁੱਕ ਰਿਲੀਜ਼ ਕੀਤੀ। ਮੈਂ ਕਿਹਾ ਵੀ ਯਾਰ ਕਿਤਾਬਾਂ ਵਰਗੀ ਕਿਤਾਬ ਹੈ। ਉਹ ਪਤਾ ਲੱਗਾ ਮਹੀਨੇ 'ਚ ਹੀ ਮੁੱਕ ਗਿਆ ਐਡੀਸ਼ਨ। ਕਹਿੰਦੇ ਸੈਕਿੰਡ ਛਾਪਣ ਲੱਗੇ ਆ, ਮੈਂ ਕਿਹਾ ਜੀ ਛਾਪ ਲਓ। ਤੇ ਕਹਿੰਦਾ ਥਰਡ ਛਾਪਣ ਲੱਗੇ, ਮੈਂ ਛਾਪ ਲਓ। ਕੱਲ੍ਹ ਮੈਂ ਸ਼੍ਰੀਨਗਰ ਸੀਗਾ, ਕੱਲ੍ਹ ਫੋਨ ਆਇਆ, ਕਹਿੰਦੇ ਫੋਰਥ ਛਾਪਣ ਲੱਗੇ, ਮੈਂ ਹੀ ਛਾਪ ਦੋ ਹੁਣ। ਇਹਦੇ ਬਸ ਉਹੀ ਗੱਲ ਹੈ ਵੀ ਉਹਦੀ ਉਹਦੀ ਮਿਹਰ ਦੀ ਗੱਲ ਆ, ਉਹਦੀ ਨਿਗਾਹ ਸਵੱਲੀ ਆ, ਨਹੀਂ ਤੇ ਹਜ਼ਾਰਾਂ ਕਰੋੜਾਂ ਲੋਕ ਬੈਠੇ ਨੇ ਲਿਖਣ ਵਾਲੇ, ਕਿਸੇ ਲਾਮਲਾਈਟ ਜਾਂ ਕਿਸੇ ਚਰਚਾ ਚ ਆਉਂਦੇ ਨਹੀਂ, ਹਨਾ।
ਹੂੰ
ਤੇ ਇਹ ਉਹਦੀ ਮਿਹਰ ਹੀ ਆ, ਮੈਨੂੰ ਤੇ ਐਂ ਲੱਗਦਾ ਵੀ ਉਹ ਪਰਮਾਤਮਾ ਦੀ ਬੜੀ ਬਖਸ਼ਿਸ਼ ਆ ਵੀ ਕਿਤਾਬ ਲੋਕ ਪਸੰਦ ਕਰ ਰਹੇ।
ਹੂੰ।
ਕਿਤਾਬ ਦਾ ਨਾਂ ਸਿਆਣੇ ਕਹਿੰਦੇ ਨੇ।